ਪ੍ਰੋਗਰਾਮ ਪਰਤ ਦਰ ਪਰਤ ਵਿੱਚ ਤੁਹਾਡਾ ਸਵਾਗਤ। ਮੈਂ ਦਰਸ਼ਨ ਸਿੰਘ ਖੋਖਰ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ। ਅਸਲ ਦੇ ਵਿੱਚ ਚੋਣ ਸਰਗਰਮੀਆਂ ਭਾਵੇਂ ਅਜੇ ਨਹੀਂ ਸ਼ੁਰੂ ਹੋਈਆਂ, ਪਰ ਦੂਸ਼ਣਬਾਜ਼ੀ ਦਾ ਦੌਰ ਜਾਰੀ ਹੈ। ਇਹਨਾਂ ਦਿਨਾਂ ਦੌਰਾਨ ਇੱਕ ਵੱਡੇ ਦੋਸ਼ ਲੱਗਦੇ ਨੇ ਸੀਤਲ ਅੰਗੁਰਾਲ ਤੇ, ਜੋ ਜਲੰਧਰ ਤੋਂ ਜਿੱਤੇ ਸੀ ਆਮ ਆਦਮੀ ਪਾਰਟੀ ਵੱਲੋਂ ਤੇ ਉਹਨਾਂ ਨੇ ਵਿਧਾਇਕਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਸੀਤਲ ਉੱਤੇ ਦੋਸ਼ ਲਗਾਏ ਸਨ ਬਿਕਰਮ ਸਿੰਘ ਮਜੀਠੀਆ ਨੇ ਦਸ ਦਿਨ ਪਹਿਲਾਂ, ਸ਼ਰੇਆਮ ਫੋਟੋਆਂ ਜਾਰੀ ਕੀਤੀਆਂ ਸਨ, ਕਿਹਾ ਸੀ ਕਿ ਵੱਡਾ ਜੋ ਨਸ਼ਾ ਤਸਕਰ ਹੈ ਉਹਦੇ ਨਾਲ ਇਹਦਾ ਯਾਰਾਨਾ ਹੈ। ਸੀਤਲ ਅੰਗੁਰਾਲ ਨੇ ਉਦੋਂ ਇਸ ਮੁੱਦੇ ਨੂੰ ਕੰਡੈਮ ਨਹੀਂ ਸੀ ਕੀਤਾ ਤੇ ਜਦੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸਨ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਪ੍ਰਤੀਕਿਰਿਆ ਨਹੀਂ ਸੀ ਆਈ। ਹੁਣ ਜਦੋਂ ਅੰਗੁਰਾਲ ਬੀਜੇਪੀ ਵਿੱਚ ਸ਼ਾਮਲ ਹੋ ਗਏ ਨੇ ਤਾਂ ਆਮ ਆਦਮੀ ਪਾਰਟੀ ਨੇ ਉਸ ਖਿਲਾਫ ਜੋ ਪ੍ਰਚਾਰ ਹੈ ਉਹ ਆਰੰਭ ਦਿੱਤਾ ਹੈ। ਜਦੋਂ ਬੀਜੇਪੀ ਉਹਨਾਂ ਨੇ ਜੁਆਇਨ ਕੀਤੀ ਤਾਂ ਉਸੇ ਦਿਨ ਆਮ ਆਦਮੀ ਪਾਰਟੀ ਵੱਲੋਂ ਮੀਡੀਆ ਰਾਹੀਂ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਕੇਸਾਂ ਤੋਂ ਬਚਣ ਦਾ ਮਾਰਾ ਅੰਗੁਰਾਲ ਬੀਜੇਪੀ ਵਿੱਚ ਗਿਆ, ਜਦਕਿ ਉਹਦੇ ਖਿਲਾਫ ਜਿਹੜੇ ਵੀ ਕੇਸ ਨੇ ਉਹ ਪੰਜਾਬ ਦੇ ਵਿੱਚ ਨੇ। ਉਹਨਾਂ ਮਾਮਲਿਆਂ ਨੂੰ ਲੈ ਕੇ ਪੰਜਾਬ ਪੁਲਿਸ, ਪੰਜਾਬ ਸਰਕਾਰ ਕੋਈ ਕਾਰਵਾਈ ਕਰ ਸਕਦੀ ਆ ਤੇ ਬੀਜੇਪੀ ਇਸ ਮਾਮਲੇ 'ਚ ਸਿੱਧੀ ਦਖਲਅੰਦਾਜ਼ੀ ਨਹੀਂ ਕਰ ਸਕਦੀ। ਸੋ ਇੱਕ ਤਾਂ ਇਹ ਦੋਸ਼ ਬੇਬੁਨਿਆਦ ਨੇ। ਦੂਜਾ ਸਵਾਲ ਇਹ ਆ ਜਾਂਦਾ ਕਿ ਜਦੋਂ ਸੀਤਲ ਤੇ ਸੀਤਲ ਅੰਗੁਰਾਲ ਤੇ ਦੋਸ਼ ਲੱਗੇ ਸਨ, ਬਿਕਰਮ ਸਿੰਘ ਮਜੀਠੀਆ ਨੇ ਦੋਸ਼ ਲਗਾਏ ਸਨ, ਉਦੋਂ ਫਿਰ ਆਮ ਆਦਮੀ ਪਾਰਟੀ ਚੁੱਪ ਕਿਉਂ ਰਹੀ? ਸੋ ਲਗਾਤਾਰ ਇਹ ਮਾਮਲਾ ਵਿਵਾਦਿਤ ਰਹੇਗਾ। ਪਹਿਲਾਂ ਇਹ ਦੋਸ਼ ਲਗਾਏ ਸਨ ਆਮ ਆਦਮੀ ਪਾਰਟੀ ਨੇ ਕਿ ਉਸ ਉੱਤੇ ਕਈ ਕੇਸ ਨੇ, ਕੇਸਾਂ ਤੋਂ ਬਚਣ ਦਾ ਮਾਰਾ ਉਹ ਬੀਜੇਪੀ ਵਿੱਚ ਗਿਆ, ਜਦ ਕਿ ਹੁਣ ਇੱਕ ਨਵਾਂ ਦੋਸ਼ ਇਹ ਲਗਾਇਆ ਗਿਆ ਕਿ ਵੱਡੇ ਨਸ਼ਾ ਜੋ ਹੈਗਾ ਸਮਗਲਰ ਹੈ, ਉਹਦੇ ਨਾਲ ਸੀਤਲ ਦੀ ਯਾਰੀ ਹੈ। ਸੋ ਜੇਕਰ ਸੀਤਲ ਦੀ ਯਾਰੀ ਹੈ, ਇਹ ਦੋਸ਼ ਆਮ ਆਦਮੀ ਪਾਰਟੀ ਲਗਾ ਰਹੀ ਹੈ, ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫਰਜ਼ ਬਣਦਾ ਕਿ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਜਦਕਿ ਸੀਤਲ ਅੰਗੁਰਾਲ ਨੇ ਸਪਸ਼ਟ ਕਿਹਾ ਕਿ ਉਸ ਖਿਲਾਫ ਜਿਹੜੇ ਵੀ ਕੇਸ ਸੀ ਉਹ ਸਾਰੇ ਕੇਸਾਂ 'ਚ ਉਹ ਬਰੀ ਹੋ ਗਿਆ। ਉਹ ਹੇਠੋਂ ਉੱਠਿਆ, ਗਰੀਬ ਘਰ 'ਚੋਂ ਜੰਮਿਆ ਤੇ ਫਿਰ ਉਹ ਸਿਆਸਤ ਦੇ ਵਿੱਚ ਆਇਆ, ਜਿਸ ਕਾਰਨ ਉਸ ਦੀ ਸਿਆਸਤ ਸਹੀ ਤਰੀਕੇ ਨਾਲ ਚੱਲਣ ਨਹੀਂ ਦਿੱਤੀ ਜਾ ਰਹੀ। ਪਰ ਜਿਸ ਹਿਸਾਬ ਨਾਲ ਉਹਨਾਂ ਤਿੰਨ ਸਾਲ ਆਪਣੀ ਜੋ ਵਿਧਾਇਕਸ਼ਿਪ ਰਹਿੰਦੀ ਸੀ ਉਹ ਤੋਂ ਅਸਤੀਫਾ ਦਿੱਤਾ ਹੈ, ਤਾਂ ਇਹ ਵੀ ਇੱਕ ਵੱਡੇ ਸਵਾਲ ਨੇ ਕਿ ਸੀਤਲ ਦੀ ਕੀ ਮਜਬੂਰੀ ਹੈ। ਤੇ ਨਾਲ ਸੁਸ਼ੀਲ ਕੁਮਾਰ ਰਿੰਕੂ ਦਾ ਮਸਲਾ ਆ ਜਾਂਦਾ ਹੈ। ਜੋ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਵਿੱਚ ਗਏ ਨੇ, ਹੋ ਸਕਦਾ ਉਹਨਾਂ ਨੂੰ ਲੱਗਿਆ ਹੋਵੇ ਕਿ ਜਲੰਧਰ ਤੋਂ ਜੇਕਰ ਜਿੱਤਣਾ ਤਾਂ ਬੀਜੇਪੀ ਦਾ ਜਿਹੜਾ ਹੈਗਾ ਹੱਥ ਉਹਦੇ ਉੱਤੇ ਜ਼ਰੂਰੀ ਹੈ। ਸੋ ਭਾਵੇਂ ਕਿ ਵੱਡੇ ਲੀਡਰਾਂ ਦਾ ਕੋਈ ਸਿਆਸੀ ਕਿਰਦਾਰ ਨਹੀਂ ਹੁੰਦਾ, ਪਰ ਇੱਕ ਲੀਡਰਾਂ ਦੀ ਮਜਬੂਰੀ ਹੁੰਦੀ ਹੈ। ਲੀਡਰ ਵੇਖਦੇ ਨੇ ਕਿ ਕਿਹੜੀ ਪਾਰਟੀ ਵੱਲੋਂ ਉਹਨਾਂ ਨੂੰ ਜਿੱਤ ਹਾਸਲ ਹੋਏਗੀ, ਕਿਹੜੀ ਪਾਰਟੀ ਵੱਲੋਂ ਚੰਗਾ ਅਹੁਦਾ ਮਿਲੇਗਾ, ਕਿਹੜੀ ਪਾਰਟੀ ਵੱਲੋਂ ਚੰਗਾ ਮੰਤਰਾਲਾ ਮਿਲੇਗਾ, ਜਿਸ ਕਾਰਨ ਉਹ ਆਪਣਾ ਭਵਿੱਖ ਦੇਖਦੇ ਨੇ, ਆਪਣੇ ਬੱਚਿਆਂ ਦਾ ਭਵਿੱਖ ਦੇਖਦੇ ਨੇ। ਪਰ ਜਦੋਂ ਰਵਨੀਤ ਬਿੱਟੂ ਬੀਜੇਪੀ ਵਿੱਚ ਗਏ ਤਾਂ ਉਹਨਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀ, ਕਿਉਂਕਿ ਤਿੰਨ ਵਾਰੀ ਲਗਾਤਾਰ ਕਾਂਗਰਸ ਵੱਲੋਂ ਉਹ ਐਮਪੀ ਬਣੇ। ਭਾਵੇਂ ਕਿ ਉਹ ਅਨੰਦਪੁਰ ਸਾਹਿਬ ਤੋਂ ਹੁਣ ਟਿਕਟ ਚਾਹੁੰਦੇ ਸਨ, ਜਿਸ ਬਾਰੇ ਕਾਂਗਰਸ ਹਾਈ ਕਮਾਂਡ ਨੇ ਜਵਾਬ ਦੇ ਦਿੱਤਾ ਸੀ, ਪਰ ਉਹਨਾਂ ਨੂੰ ਲੱਗਿਆ ਹੋਣਾ ਕਿ ਜੇਕਰ ਬੀਜੇਪੀ ਰਾਹੀਂ ਜਲੰਧਰ ਸੌਰੀ ਲੁਧਿਆਣਾ ਤੋਂ ਚੋਣ ਲੜੀ ਜਾਵੇ ਤਾਂ ਜਿੱਤ ਸਕਦੇ ਨੇ, ਤੇ ਹੋ ਸਕਦਾ ਬਿੱਟੂ ਦੀ ਇਸ ਗੱਲ ਤੇ ਵੀ ਅੱਖ ਹੋਵੇ ਕਿ ਜੇਕਰ ਬੀਜੇਪੀ ਰਾਹੀਂ ਉਹ ਜਿੱਤ ਕੇ ਕੇਂਦਰ ਵਿੱਚ ਜਾਂਦੇ ਨੇ ਤਾਂ ਕੇਂਦਰ ਦੇ ਵਿੱਚ ਕੋਈ ਚੰਗਾ ਮੰਤਰੀ ਜੋ ਮੰਤਰਾਲਾ ਉਹ ਮਿਲ ਸਕਦਾ ਹੈ। ਸੋ ਲੀਡਰਾਂ ਦੀਆਂ ਆਪਣੀਆਂ ਮਜਬੂਰੀਆਂ ਨੇ, ਪਰ ਜੋ ਸਿਆਸਤ ਹੁੰਦੀ ਹੈ, ਜੋ ਪਾਰਟੀ ਹੁੰਦੀ ਹੈ, ਉਹਦੇ ਕੁਝ ਸਿਧਾਂਤ ਜ਼ਰੂਰ ਚਾਹੀਦੇ ਨੇ। ਉਹਨਾਂ ਸਿਧਾਂਤਾਂ ਮੁਤਾਬਕ ਪਾਰਟੀਆਂ ਕੰਮ ਕਰਨ, ਲੀਡਰ ਕੰਮ ਕਰਨ, ਤਾਂਹੀਓ ਪੰਜਾਬ ਦਾ, ਦੇਸ਼ ਦਾ ਫਾਇਦਾ ਹੋ ਸਕਦਾ। ਨਹੀਂ ਤਾਂ ਫਿਰ ਲੀਡਰ ਆਪਣੇ ਸਿਧਾਂਤਾਂ 'ਤੇ ਚੱਲਦੇ ਨੇ ਅਤੇ ਜਿਹੜੀ ਗੱਲ ਉਹਨਾਂ ਨੂੰ ਫਾਇਦਾ ਹੁੰਦਾ ਉਹੀ ਕਰਦੇ ਨੇ। ਪਰ ਸਭ ਤੋਂ ਵੱਡੇ ਸਵਾਲ ਆਮ ਆਦਮੀ ਪਾਰਟੀ 'ਤੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ I T cell Sheetal Angural, Ravneet Bittu ਅਤੇ ਸੁਸ਼ੀਲ ਕੁਮਾਰ ਰਿੰਕੂ ਖਿਲਾਫ ਕੂੜ ਪ੍ਰਚਾਰ ਕਰ ਰਿਹਾ ਹੈ। ਬਿੱਟੂ ਦੀ ਇੱਕ ਉਹ ਤੁਸੀਂ ਵੇਖਿਆ ਹੋਣਾ ਵੀਡੀਓ ਬਹੁਤ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹ ਬੀਜੇਪੀ ਖਿਲਾਫ ਤਿੱਖਾ ਬੋਲਦਾ ਤੇ ਕਿਸਾਨਾਂ ਦਾ ਹਮਾਇਤੀ ਬਣਿਆ ਹੋਇਆ। ਪਰ ਜਿਹੜੀ ਵੀ ਪਾਰਟੀ ਦਾ ਲੀਡਰ ਹੁੰਦਾ, ਉਹ ਪਾਰਟੀ ਮੁਤਾਬਕ, ਪਾਰਟੀ ਸਿਧਾਂਤਾਂ ਮੁਤਾਬਕ ਹੀ ਆਪਣੇ ਵਿਰੋਧੀਆਂ ਤੇ ਨਿਸ਼ਾਨੇ ਲਾਉਂਦਾ ਹੈ। ਪਰ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਇਹ ਖੜ੍ਹੇ ਹੋ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਆਪਣੇ ਵਿਧਾਇਕਾਂ ਤੇ ਮੰਤਰੀਆਂ ਨੂੰ ਖੁੱਲ੍ਹ ਕੇ ਬੋਲਣ ਦੀ ਆਜ਼ਾਦੀ ਨਹੀਂ। ਜਿਹੜੀ ਸਕ੍ਰਿਪਟ ਆਮ ਆਦਮੀ ਪਾਰਟੀ ਦੇ I T cell ਵੱਲੋਂ ਜਾਂ ਫਿਰ ਦਿੱਲੀ ਵਾਲੇ ਜੋ ਪੰਜਾਬ ਦੀ ਸਰਕਾਰ ਨੂੰ ਕੰਟਰੋਲ ਕਰਦੇ ਨੇ, ਪੰਜਾਬ ਦੀ ਪਾਰਟੀ ਨੂੰ ਕੰਟਰੋਲ ਕਰਦੇ ਨੇ, ਉਹ ਜੋ ਲਿਖ ਕੇ ਦਿੰਦੇ ਨੇ ਉਹੀ ਬਿਆਨਬਾਜ਼ੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਮੰਤਰੀ ਨੇ, ਉਹ ਕਰਦੇ ਨੇ। ਇੱਥੋਂ ਤੱਕ ਕਿ ਜੇਕਰ ਕੋਈ ਇੰਟਰਵਿਊ ਕਿਸੇ ਮੀਡੀਆ ਕਰਮਚਾਰੀ ਨੇ ਲੈਣੀ ਹੋਵੇ ਤਾਂ ਉਹ ਮੰਤਰੀ ਤੋਂ ਟਾਈਮ ਨਹੀਂ ਲਏਗਾ, ਵਿਧਾਇਕ ਤੋਂ ਟਾਈਮ ਨਹੀਂ ਲਏਗਾ, ਤਾਂ ਉਹ ਉਹਨਾਂ ਦਾ ਜੋ I T cell ਆ, ਜੋ ਪ੍ਰਾਈਵੇਟ ਬੰਦੇ ਨੇ ਦਿੱਲੀ ਤੋਂ ਇੱਥੇ ਬਿਠਾਏ ਹੋਏ ਨੇ, ਪ੍ਰਾਈਵੇਟ ਬੰਦੇ ਨੇ, ਪਰ ਪੈਸਾ ਉਹਨਾਂ ਨੂੰ ਸਰਕਾਰ ਵੱਲੋਂ ਜਾਂਦਾ ਹੈ ਅਤੇ ਉਹੀ ਤੈਅ ਕਰਦੇ ਨੇ, ਉਹੀ ਸਮਾਂ ਦਵਾਉਂਦੇ ਨੇ। ਕਈ ਵਾਰ ਤਾਂ ਸਵਾਲਾਂ ਦੀ ਲਿਸਟ ਭੇਜਦੇ ਨੇ ਕਿ ਇਸ ਦਾਇਰੇ ਵਿੱਚ ਰਹਿ ਕੇ ਤੁਸੀਂ ਸਵਾਲ ਪੁੱਛਣੇ ਨੇ। ਸੋ ਜਿਸ ਤਰ੍ਹਾਂ ਮੀਡੀਆ 'ਤੇ ਵੀ ਇੱਕ ਤਰ੍ਹਾਂ ਦਾ ਗਲਬਾ ਹੈ, ਤਾਂ ਉਸੇ ਤਰ੍ਹਾਂ ਲੀਡਰਾਂ 'ਤੇ ਵੀ ਇੱਕ ਗਲਬਾ ਹੈ। ਸੋ ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਆਪਾਂ ਕਹਾਂਗੇ ਕਿ ਉਹਨਾਂ ਦੀ ਮਾਨਸਿਕਤਾ ਗੁਲਾਮ ਬਣਾਈ ਗਈ ਹੈ। ਸੋ ਦੇਖਦੇ ਹਾਂ ਇਹਨਾਂ ਦਿਨਾਂ ਦੌਰਾਨ ਇਹਨਾਂ ਦੋਸ਼ਾਂ ਦਾ ਸਿਲਸਿਲਾ ਲਗਾਤਾਰ ਚੱਲੇਗਾ। ਪਰ ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ ਕਿ ਜੇਕਰ ਸ਼ੀਤਲ ਅੰਗੁਰਾਲ ਤੇ ਕੋਈ ਦੋਸ਼ ਸਨ ਤਾਂ ਉਸ ਖਿਲਾਫ ਬਣਦੀ ਪਹਿਲਾਂ ਕਾਰਵਾਈ ਕੀਤੀ ਜਾਂਦੀ। ਜੇਕਰ ਹੁਣ ਉਸ ਖਿਲਾਫ ਕਾਰਵਾਈ ਕੀਤੀ ਜਾਏਗੀ ਤਾਂ ਲੱਗੇਗਾ ਕਿ ਸਿਆਸੀ ਬਦਲਾਖੋਰੀ ਦੀ ਨੀਤੀ ਤਹਿਤ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਅਗਲਾ ਮਾਮਲਾ ਅੱਜ ਕਾਫੀ ਚਰਚਾ ਵਿੱਚ ਆ ਗਿਆ ਹਨੀਪ੍ਰੀਤ ਦਾ, ਜੋ ਡੇਰਾ ਮੁਖੀ ਰਾਮ ਰਹੀਮ ਨਾਲ ਸੰਬੰਧਿਤ ਹੈ, ਇੱਕ ਤਰ੍ਹਾਂ ਨਾਲ ਉਹਦੀ ਪੱਕੀ ਪੈਰੋਕਾਰ ਹੈ, ਜਾਂ ਕਹਿ ਸਕਦੇ ਹਾਂ ਕਿ ਡੇਰਾ ਸਰਸਾ ਦੀ ਉਹ ਦੂਸਰੇ ਦੂਸਰੀ ਕਤਾਰ ਦੀ ਲੀਡਰ ਆ। ਪਹਿਲਾਂ ਰਾਮ ਰਹੀਮ, ਦੂਜੇ ਨੰਬਰ ਤੇ ਹਨੀਪ੍ਰੀਤ ਹੈ। ਹਨੀਪ੍ਰੀਤ ਤੇ ਇਹ ਦੋਸ਼ ਲਗਾਏ ਨੇ ਇੱਕ ਡੇਰਾ ਪ੍ਰੇਮੀ ਨੇ, ਜੋ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਕਲੇਰ ਨਾਂ ਦਾ ਵਿਅਕਤੀ ਹੈ, ਕਿ ਇਹ ਸਾਰਾ ਮਾਮਲਾ ਜੋ ਬੇਅਦਬੀ ਹੋਈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਉਸ ਮਾਮਲੇ ਨੂੰ ਲੈ ਕੇ ਹਨੀਪ੍ਰੀਤ ਤੇ ਡੇਰਾ ਸਰਸਾ ਮੁਖੀ ਦਾ ਹੱਥ ਹੈ। ਤੇ ਭਾਵੇਂ ਕਿ ਪਹਿਲਾਂ ਵੀ ਇਹ ਗੱਲਾਂ ਕਈ ਵਾਰ ਆ ਚੁੱਕੀਆਂ ਨੇ ਕਿ ਬੇਅਦਬੀ ਮਾਮਲੇ ਦੇ ਵਿੱਚ ਡੇਰਾ ਮੁਖੀ ਦਾ ਹੱਥ ਹੈ, ਪਰ ਜਦੋਂ ਬੇਅਦਬੀਆਂ ਹੋਈਆਂ ਸਨ ਉਦੋਂ ਉਸ ਮੌਕੇ ਦੀ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਨੇ ਬਣਦੀ ਕਾਰਵਾਈ ਨਹੀਂ ਸੀ ਕੀਤੀ, ਜਿਸ ਕਾਰਨ ਅਜੇ ਤੱਕ ਬੇਅਦਬੀ ਮਾਮਲੇ ਦੇ ਵਿੱਚ ਨਾ ਹਨੀਪ੍ਰੀਤ ਤੇ ਕੋਈ ਕਾਰਵਾਈ ਹੋਈ ਹੈ, ਨਾ ਡੇਰਾ ਮੁਖੀ ਤੇ ਹੋਈ ਹੈ। ਤੇ ਐਸਜੀਪੀਸੀ ਪ੍ਰਧਾਨ ਰਜਿੰਦਰ ਸਿੰਘ ਧਾਮੀ ਨੇ ਮੰਗ ਕੀਤੀ ਹੈ ਕਿ ਹਨੀਪ੍ਰੀਤ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਕੀਤਾ ਜਾਵੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜੋ ਤਿੰਨ ਬੰਦੇ ਭਗੌੜੇ ਨੇ ਰਾਜਸੀ ਵਿੰਗ ਦੇ ਆਗੂ ਡੇਰੇ ਦੇ, ਉਹਨਾਂ ਬਾਰੇ ਪਹਿਲੀ ਚਰਚਾ ਸੀ ਕਿ ਉਹ ਡੇਰੇ ਵਿੱਚ ਰਹਿੰਦੇ ਨੇ। ਜੋ ਪ੍ਰਦੀਪ ਕਲੇਰ ਫੜਿਆ, ਉਹ ਵੀ ਚਾਹੇ ਬਰੇਟੇ ਵਾਲਾ ਲੀਡਰ ਹੋਵੇ, ਚਾਹੇ ਧੂਰੀ ਵਾਲਾ ਇਹਨਾਂ ਦਾ ਪ੍ਰੇਮੀ ਹੋਵੇ, ਉਹਨਾਂ ਤੇ ਵੀ ਲੱਗਦੇ ਸੀ ਇਲਜ਼ਾਮ ਤੇ ਕਿ ਉਹ ਡੇਰੇ ਵਿੱਚ ਰਹਿੰਦੇ ਨੇ, ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ। ਕੀ ਮਜਬੂਰੀ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੀ, ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਵੇਗਾ। ਪਰ ਹਾਲ ਦੀ ਘੜੀ ਲੋਕਾਂ 'ਚ ਚਰਚਾ ਹੈ ਕਿ ਹਨੀਪ੍ਰੀਤ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਬਣਦਾ ਕੇਸ ਜੋ ਡੇਰਾ ਮੁਖੀ ਆ ਉਹਦੇ ਉੱਤੇ ਵੀ ਚਲਾਇਆ ਜਾਵੇ। ਭਾਵੇਂ ਕਿ ਹਾਈ ਕੋਰਟ ਵੱਲੋਂ ਜੋ ਡੇਰਾ ਮੁਖੀ ਨੂੰ ਕੁਝ ਰਾਹਤ ਮਿਲੀ ਹੋਈ ਹੈ, ਪਰ ਜੇਕਰ ਸਰਕਾਰ ਚਾਹੇ ਸਹੀ ਪ੍ਰੂਫ ਦੇ ਕੇ ਹਾਈ ਕੋਰਟ ਦਾ ਰੁਖ ਕਰ ਸਕਦੀ ਹੈ, ਜਾਂ ਉਸ ਤੋਂ ਬਾਅਦ ਫਿਰ ਸੁਪਰੀਮ ਕੋਰਟ ਦਾ ਇੱਕ ਰਸਤਾ ਵੀ ਹੈਗਾ। ਜੇਕਰ ਸਰਕਾਰ ਡੇਰਾ ਮੁਖੀ ਰਾਮ ਰਹੀਮ ਤੇ ਨਾਲ ਹਨੀਪ੍ਰੀਤ ਤੇ ਕੇਸ ਚਲਾਉਣਾ ਚਾਹੁੰਦੀ ਹੈ ਤਾਂ ਕਾਨੂੰਨੀ ਰਾਹ ਜ਼ਰੂਰ ਨੇ, ਜਿਸ ਨੂੰ ਅਖਤਿਆਰ ਕਰਨ ਦੀ ਜ਼ਰੂਰਤ ਹੈ। ਸੋ ਬੀਜੇਪੀ ਵੱਲੋਂ ਜੋ ਚੋਣ ਫੰਡ ਲਏ ਗਏ ਨੇ, ਉਹ ਵੀ ਅੱਜ ਕਾਫੀ ਸੁਰਖੀਆਂ ਵਿੱਚ ਮਾਮਲਾ ਰਿਹਾ। ਕਾਂਗਰਸ ਦੇ ਵੱਡੇ ਲੀਡਰਾਂ ਨੇ ਦੋਸ਼ ਲਗਾਏ ਨੇ ਕਿ ਲੋਕਾਂ ਦੀ ਜਾਂ ਵੱਡੀਆਂ ਕੰਪਨੀਆਂ ਦੀ, ਵੱਡੇ ਬੰਦਿਆਂ ਦੀ ਬਾਂਹ ਮਰੋੜ ਕੇ ਬੀਜੇਪੀ ਚਾਰ ਢੰਗ ਅਪਣਾ ਕੇ ਰਿਸ਼ਵਤਖੋਰੀ ਲੈਂਦੀ ਆ ਪਾਰਟੀ ਵਾਸਤੇ। ਜ ਪਹਿਲਾਂ ਈਡੀ ਦੀ ਰੇਡ ਮਰਾਈ ਜਾਂਦੀ ਆ, ਜੇਕਰ ਕੋਈ ਸੈਟਿੰਗ ਕਰ ਜਾਂਦਾ ਤਾਂ ਉਹ ਉਸ ਨੂੰ ਕਿਹਾ ਜਾਂਦਾ ਕਿ ਮੋਟਾ ਚੋਣ ਫੰਡ ਦਿਓ, ਤੇ ਉਦੋਂ ਪਹਿਲਾਂ ਵੱਡੀ ਡੀਲ ਕੀਤੀ ਜਾਂਦੀ ਹੈ ਕਿ ਕੰਮ ਮਿਲੇਗਾ ਪੈਸੇ ਦਿਓ, ਬਾਅਦ ਦੇ ਵਿੱਚ ਕਮਿਸ਼ਨ ਦੇ ਰੂਪ ਦੇ ਵਿੱਚ। ਸੋ ਮੋਟਾ ਪੈਸਾ ਕਿਹਾ ਜਾ ਰਿਹਾ ਕਿ ਬੀਜੇਪੀ ਚੋਣ ਫੰਡ ਤੇ ਇਕੱਠਾ ਕਰਨ ਵਾਸਤੇ, ਚੋਣ ਫੰਡ ਤੇ ਖਰਚ ਕਰਨ ਵਾਸਤੇ ਇਕੱਠਾ ਕਰ ਰਹੀ ਹੈ। ਪਰ ਦੂਜੇ ਪਾਸੇ ਬੀਜੇਪੀ ਦੀ ਇੱਕ ਵੱਡੀ ਲੀਡਰ ਜੋ ਵਿੱਤ ਮੰਤਰੀ ਰਹੇ ਨੇ ਭਾਰਤ ਦੇ, ਉਹਨਾਂ ਦਾ ਕਹਿਣਾ ਹੈ ਕਿ ਉਹ ਚੋਣ ਇਸ ਕਰਕੇ ਨਹੀਂ ਲੜ ਰਹੇ ਕਿਉਂਕਿ ਉਹਨਾਂ ਕੋਲ ਚੋਣਾਂ ਵਿੱਚ ਖਰਚ ਕਰਨ ਵਾਸਤੇ ਪੈਸੇ ਨਹੀਂ। ਸੋ ਜੇਕਰ ਆਪਣੇ ਲੀਡਰਾਂ ਨੂੰ ਬੀਜੇਪੀ ਨੇ ਚੋਣ ਫੰਡ ਨਹੀਂ ਦੇਣਾ ਤਾਂ ਫਿਰ ਉਹ ਫੰਡ ਕਿੱਥੇ ਖਰਚਿਆ ਜਾਵੇਗਾ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਤੇ ਬੀਜੇਪੀ ਤੇ ਦੋਸ਼ ਇਹ ਲਾਏ ਨੇ ਕਾਂਗਰਸ ਵਾਲਿਆਂ ਨੇ ਕਿ ਇਨਕਮ ਟੈਕਸ ਦਾ ਛਿਆਲੀ ਸੌ ਕਰੋੜ ਦਾ ਜਿਹੜਾ ਹੈਗਾ ਪੈਸਾ, ਉਹਦੇ ਵਿੱਚ ਗਬਨ ਕੀਤਾ ਗਿਆ, ਉਹ ਟੈਕਸ ਜਮ੍ਹਾਂ ਨਹੀਂ ਕਰਾਇਆ ਗਿਆ। ਦੂਜੇ ਪਾਸੇ ਇਨਕਮ ਟੈਕਸ ਨੇ ਸਤਾਰਾਂ ਸੌ ਕਰੋੜ ਰੁਪਏ ਦਾ ਜਿਹੜਾ ਨੋਟਿਸ ਹੈ ਉਹ ਕਾਂਗਰਸ ਨੂੰ ਭੇਜਿਆ ਤੇ ਕਾਂਗਰਸ ਦੇ ਆਗੂ ਇਹ ਦੋਸ਼ ਲਾ ਰਹੇ ਨੇ ਕਿ ਉਹਨਾਂ ਨੂੰ ਪੈਸੇ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਪਹਿਲਾਂ ਖਾਤੇ ਸੀਲ ਕੀਤੇ ਗਏ ਸੀ ਕਾਂਗਰਸ ਦੇ, ਹੁਣ ਇਨਕਮ ਟੈਕਸ ਦਾ ਨੋਟਿਸ ਭੇਜਿਆ ਗਿਆ ਕਿ ਸਤਾਰਾਂ ਸੌ ਕਰੋੜ ਰੁਪਈਆ ਜਮ੍ਹਾਂ ਕਰਾਇਆ ਜਾਵੇ। ਸੋ ਲਗਾਤਾਰ ਜਿਹੜੇ ਦੋਸ਼ ਨੇ ਉਹ ਦੋਨੇ ਧਿਰਾਂ ਇੱਕ ਦੂਜੇ ਤੇ ਲਾਉਂਦੀਆਂ ਨੇ, ਪਰ ਜਿਹੜੇ ਸਿਧਾਂਤ ਨੇ, ਜੋ ਸਪਸ਼ਟਤਾ ਤੇ ਜੋ ਨਿਰਪੱਖਤਾ ਹੋਣੀ ਚਾਹੀਦੀ ਹੈ ਪਾਰਟੀਆਂ ਦੀ, ਉਹ ਨਜ਼ਰ ਨਹੀਂ ਆ ਰਹੀ। ਅਗਲਾ ਮੁੱਦਾ ਕੌਮੀ ਪੱਧਰ ਤੇ ਚੱਲਿਆ ਹੋਇਆ ਮੁਖਤਾਰ ਅੰਸਾਰੀ ਦਾ, ਜਿਸ ਬਾਰੇ ਕਿਹਾ ਜਾ ਰਿਹਾ ਕਿ ਉਹ ਮਾਫੀਆ ਕਿੰਗ ਸੀ, ਪਰ ਕਈ ਵਾਰ ਉਹ ਵੋਟਾਂ ਵਿੱਚ ਜਿੱਤਿਆ। ਉਹਦੇ ਭਤੀਜਾ ਪੁੱਤਰ ਉਹ ਵੀ ਵਿਧਾਇਕ ਨੇ। ਰੋਪੜ ਜੇਲ੍ਹ ਦੇ ਵਿੱਚੋਂ ਲੰਮਾ ਸਮਾਂ ਰਹੇ ਸੀ। ਉਦੋਂ ਕਾਂਗਰਸ ਦੀ ਸਰਕਾਰ ਸੀ ਤੇ ਉਸ ਵੇਲੇ ਦੇ ਗ੍ਰਹਿ ਮੰਤਰੀ ਤੇ ਦੋਸ਼ ਲੱਗੇ ਸਨ ਤੇ ਨਾਲ ਕੈਪਟਨ ਅਮਰਿੰਦਰ ਸਿੰਘ ਤੇ ਕਿ ਕੀ ਮਜਬੂਰੀ ਆ ਅੰਸਾਰੀ ਨੂੰ ਰੋਪੜ ਜੇਲ੍ਹ ਵਿੱਚ ਰੱਖਿਆ ਗਿਆ। ਹਾਲਾਂਕਿ ਮੁਖਤਾਰੀ ਨੂੰ ਡਰ ਸੀ ਕਿ ਯੂਪੀ ਜੇਲ੍ਹ ਵਿੱਚ, ਯੂਪੀ ਦੀ ਕਿਸੇ ਵੀ ਜੇਲ੍ਹ ਵਿੱਚ ਉਸ ਦੀ ਜਾਨ ਨੂੰ ਖਤਰਾ ਹੈ ਤੇ ਇੱਕ ਵਿਵਾਦ ਇਸ ਗੱਲ ਨਾਲ ਇਹ ਜੁੜ ਗਿਆ ਕਿ ਯੂਪੀ ਦੇ ਵਿੱਚ ਜੇਲ੍ਹ ਦੌਰਾਨ ਉਸ ਨੂੰ ਇੱਕ ਤਰ੍ਹਾਂ ਨਾਲ ਮਿੱਠਾ ਜ਼ਹਿਰ ਦਿੱਤਾ ਗਿਆ, ਪਰ ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਜੋ ਮੈਡੀਕਲ ਰਿਪੋਰਟਾਂ ਆਉਣਗੀਆਂ ਜਾਂ ਫਿਰ ਜਿਸ ਤਰ੍ਹਾਂ ਇੱਕ ਜਾਂਚ ਹੋਏਗੀ, ਕਮਿਸ਼ਨ ਜੋ ਇੱਕ ਇਨਕੁਆਇਰੀ ਕਮੇਟੀ ਬਣਾ ਦਿੱਤੀ ਗਈ ਹੈ, ਉਸ ਤੋਂ ਬਾਅਦ ਪਤਾ ਲੱਗੇਗਾ। ਹਾਲ ਦੀ ਘੜੀ ਚਰਚਾ ਜ਼ਰੂਰ ਹੈ ਕਿ ਚੋਣਾਂ ਦੇ ਐਨ ਮੌਕੇ ਇੱਕ ਵੱਡੇ ਲੀਡਰ ਦਾ ਇਸ ਤਰ੍ਹਾਂ ਮੌਤ ਦੇ ਮੂੰਹ 'ਚ ਜਾਣਾ ਜ਼ਰੂਰ ਚਰਚਾ ਦਾ ਵਿਸ਼ਾ ਹੈ। ਸੋ ਕਈ ਤਰ੍ਹਾਂ ਦੇ ਮੁੱਦੇ ਅੱਜ ਸਰਗਰਮ ਰਹੇ। ਅਗਲਾ ਮਾਮਲਾ ਹੈ ਜੋ ਸ਼ਰਾਬ, ਜ਼ਹਿਰੀਲੀ ਸ਼ਰਾਬ ਦਾ ਕਾਂਡ ਹੋਇਆ ਸੰਗਰੂਰ ਜ਼ਿਲ੍ਹੇ ਦੇ ਵਿੱਚ, ਵੀਹ ਤੋਂ ਵੱਧ, ਦੋ ਦਰਜਨ ਦੇ ਕਰੀਬ ਜਿਹੜੇ ਮੌਤ ਹੋਈ ਬੰਦਿਆਂ ਦੀ, ਗਰੀਬ ਘਰਾਂ ਦੇ ਬੰਦੇ ਸੀ। ਸਸਤੀ ਸ਼ਰਾਬ ਦੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਸ਼ਰਾਬ ਖਰੀਦੀ ਤੇ ਘਟੀਆ ਕਿਸਮ ਦੀ ਸ਼ਰਾਬ ਸੀ ਜੋ ਕੈਮੀਕਲ ਨਾਲ ਬਣਾਈ ਗਈ, ਪਰ ਲੈਵਲ ਉਹਨਾਂ ਦੇ ਉੱਤੇ ਸਹੀ ਲਗਾਇਆ ਗਿਆ। ਲੱਗਦਾ ਸੀ ਕਿ ਸ਼ਰਾਬ ਕਿਸੇ ਕੰਪਨੀ ਦੀ ਆ, ਪਰ ਸਸਤੇ ਦੇ ਚੱਕਰ ਦੇ ਵਿੱਚ ਉਹਨਾਂ ਨੇ ਮੌਤ ਨੂੰ ਗਲੇ ਲਗਾ ਲਿਆ। ਤੇ ਚਾਹੀਦਾ ਇਹ ਹੈ ਕਿ ਜਿਸਨੇ ਵੀ ਸ਼ਰਾਬ ਪੀਣੀ ਆ, ਉਹ ਘੱਟੋ ਘੱਟ ਠੇਕੇ ਤੋਂ ਸ਼ਰਾਬ ਜ਼ਰੂਰ ਲੈਣ। ਜੋ ਕਰਿੰਦੇ ਨੇ ਜਾਂ ਕੋਈ ਮਾਫੀਆ, ਉਸ ਤੋਂ ਸ਼ਰਾਬ ਨਾ ਲਈ ਲਈ ਜਾਵੇ, ਨਹੀਂ ਤਾਂ ਫਿਰ ਜਾਨ ਜੋਖਮ ਵਿੱਚ ਪਾਉਣ ਵਾਲੀ ਗੱਲ ਹੈ। ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਵੀ ਦਾਖਲ ਕੀਤੀ ਹੈ ਤੇ ਹਾਈ ਕੋਰਟ ਨੇ ਪਤਾ ਕਰਨਾ ਹੈ ਕਿ ਇਸ ਮੁੱਦੇ ਦੇ ਵਿੱਚ ਸਰਕਾਰ ਦਾ ਕਿੰਨਾ ਦੋਸ਼ ਹੈ ਤੇ ਨਜਾਇਜ਼ ਸ਼ਰਾਬ ਪੰਜਾਬ ਦੇ ਵਿੱਚ ਕਿੰਨੀ ਕੁ ਵਿਕ ਰਹੀ ਹੈ। ਹੋ ਸਕਦਾ ਆਉਣ ਵਾਲੇ ਦਿਨਾਂ ਦੌਰਾਨ ਕਈ ਗ੍ਰਿਫਤਾਰੀਆਂ ਹੋਣ। ਅਗਲਾ ਮੁੱਦਾ ਚਰਚਾ ਵਿੱਚ ਰਿਹਾ ਜੋ ਨਵਦੀਪ ਹੈ, ਹਰਿਆਣਾ ਦਾ ਨੌਜਵਾਨ ਹੈ। ਸ਼ੰਭੂ ਮੋਰਚੇ ਉੱਤੇ ਉਹ ਡਟਿਆ ਹੋਇਆ ਸੀ ਕਿਸਾਨਾਂ ਦੇ ਪੱਖ ਦੇ ਵਿੱਚ। ਉਹ ਕਹਿ ਰਿਹਾ ਸੀ ਕਿ ਮੈਂ ਬਿਲਕੁਲ ਗ੍ਰਿਫਤਾਰ ਮੈਨੂੰ ਨਹੀਂ ਕਰਿਆ ਜਾਣਾ ਤੇ ਹਰਿਆਣਾ ਪੁਲਿਸ ਉਹਨਾਂ ਦੇ ਘਰ ਵਾਰ-ਵਾਰ ਛਾਪੇ ਮਾਰਦੀ ਸੀ। ਉਹਨੂੰ ਤੇ ਉਹਦੇ ਇੱਕ ਦੋਸਤ ਨੂੰ ਏਅਰਪੋਰਟ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਸੋ ਦੇਖਦੇ ਹਾਂ, ਉਹਦੇ ਉੱਤੇ ਭਾਵੇਂ ਤਿੰਨ ਸੌ ਸੱਤ ਦੀ ਧਾਰਾ ਲਗਾਈ ਗਈ ਹੈ, ਪਰ ਕੀ ਪੰਜਾਬ ਵਾਲੇ ਪਾਸੇ ਉਸਨੇ ਹਮਲਾ ਹਰਿਆਣਾ ਪੁਲਿਸ ਤੇ ਕੀਤਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਜਦ ਕਿ ਪੁਲਿਸ ਦੀ ਗੋਲੀ ਨਾਲ ਤਿੰਨ ਸੌ ਦੇ ਕਰੀਬ ਜਿਹੜੇ ਨੌਜਵਾਨ ਨੇ, ਪੰਜਾਬ ਦੇ ਕਿਸਾਨ ਨੇ, ਉਹ ਜ਼ਖਮੀ ਹੋਏ ਤੇ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਸੀ। ਸੋ ਹਰਿਆਣਾ ਪੁਲਿਸ ਨੇ ਇੱਕ ਕਾਰਵਾਈ ਕੀਤੀ ਹੈ ਤੇ ਉਸ ਦਾ ਹੋ ਸਕਦਾ ਹੈ ਰਿਮਾਂਡ ਲਿਆ ਤੇ ਪੁਲਿਸ ਕੁਝ ਨਵੇਂ ਖੁਲਾਸੇ ਕਰੇ, ਪਰ ਕਿਸਾਨੀ ਅੰਦੋਲਨ ਤੇ ਜ਼ਰੂਰ ਇੱਕ ਮਾਰ ਪਈ ਹੈ। ਇੱਕ ਉਹ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਜੋ ਜੁਝਾਰੂ ਸੀ, ਜੋ ਲੈਕਚਰ ਵੀ ਦਿੰਦਾ ਸੀ, ਸੋਸ਼ਲ ਮੀਡੀਆ ਤੇ ਵੀਡੀਓ ਵੀ ਜਾਰੀ ਕਰਦਾ ਸੀ। ਸੋ ਇਸ ਸਾਰੇ ਕਾਸੇ ਦੇ ਨਾਲ ਇੱਕ ਖੁਸ਼ੀ ਵਾਲੀ ਖਬਰ ਇਹ ਹੋਈ ਹੈ ਕਿ ਭਗਵੰਤ ਮਾਨ ਦੇ ਘਰ ਜੋ ਬੇਟੀ ਹੋਈ ਸੀ, ਉਹ ਸਹੀ ਸਲਾਮਤ ਘਰ ਪਹੁੰਚੀ ਹੈ। ਭਗਵੰਤ ਮਾਨ ਖੁਦ ਹਸਪਤਾਲ ਵਿੱਚ ਉਹਨਾਂ ਨੂੰ ਲੈ ਕੇ ਗਏ ਨੇ ਤੇ ਭਗਵੰਤ ਮਾਨ ਨੇ ਕਿਹਾ ਕਿ ਬਿਲਕੁਲ ਸਿਹਤ ਪੱਖੋਂ ਲੜਕੀ ਤੰਦਰੁਸਤ ਹੈ ਤੇ ਢੋਲ ਢਮੱਕੇ ਨਾਲ ਸਵਾਗਤ ਕੀਤਾ ਗਿਆ। ਤੇ ਭਗਵੰਤ ਮਾਨ ਨੇ ਲੋਕਾਂ ਨੂੰ ਇੱਕ ਪੈਗਾਮ ਦਿੱਤਾ ਹੈ ਕਿ ਲੜਕੀਏ ਤੇ ਲੜਕੀਆਂ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਾ ਕੀਤਾ ਜਾਵੇ ਤੇ ਲੜਕੀਆਂ ਨੂੰ ਵੱਧ ਤੋਂ ਵੱਧ ਪੜ੍ਹਾਇਆ ਜਾਵੇ ਤੇ ਆਪਣਾ ਰਸਤਾ ਇਹ ਖੁਦ ਚੁਣਨਗੀਆਂ। ਸੋ ਖੁਸ਼ੀ ਵਾਲੀ ਖਬਰ ਵੀ ਹੈ ਤੇ ਪਰਤ ਦਰ ਪਰਤ ਪ੍ਰੋਗਰਾਮ ਵਿੱਚ ਤੁਹਾਨੂੰ ਨਿੱਤ ਦਿਨ ਪੰਜਾਬ ਦੀ ਪੋਲਿਟਿਕਸ ਤੋਂ ਜਾਣੂ ਕਰਵਾਉਂਦੇ ਰਹਾਂਗੇ। ਫਿਲਹਾਲ ਦਿਓ ਆਗਿਆ।